बाबा साहब का अपमान नहीं सहेंगे। जय भीम, जय भारत, जय भीम।
ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਦਾ ਅਪਮਾਨ ਕਰਨ ਵਾਲੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਉਹ ਭਰਾਵਾ, ਮੈਂ ਕਿਹਾ ਚੱਲ ਭੇਜ ਦੇਵਾਂ ਤੁਹਾਨੂੰ।
ਵਧੀਆ, ਵਧੀਆ ਕੀਤਾ।
ਭਾਰਤੀ ਸੰਵਿਧਾਨ ਜਿੰਦਾਬਾਦ!
ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਨਮੋ ਬੁੱਧਾਏ, ਜੈ ਗੁਰਦੇਵ, ਧੰਨ ਗੁਰਦੇਵ। ਸਾਥੀਓ, ਅੱਜ ਦਾ ਜਿਹੜਾ ਦਿਨ ਸੀਗਾ ਬਹੁਜਨ ਸਮਾਜ ਲਈ ਬੜਾ ਹੀ ਇਤਿਹਾਸਿਕ ਦਿਨ, ਗਣਤੰਤਰ ਦਿਵਸ ਸੀਗਾ। ਅਸੀਂ ਸਾਰੇ ਸਮੁੱਚੇ ਸਮਾਜ ਨੇ ਬਾਬਾ ਸਾਹਿਬ ਅੰਬੇਡਕਰ ਜੀ ਦੇ ਸਨਮਾਨ ਵਿੱਚ ਸਾਰੇ ਪੰਜਾਬ, ਇੰਡੀਆ ਵਿੱਚ ਫੁੱਲ ਮਾਲਾਵਾਂ ਅਰਪਿਤ ਕੀਤੀਆਂ, ਪਰ ਕੁਝ ਸ਼ਰਾਰਤੀ ਔਰ ਜਿਹੜੇ ਮਨੂ ਨੂੰ ਮੰਨਣ ਵਾਲੇ ਲੋਕ ਆ, ਉਹਨਾਂ ਨੇ ਅੱਜ ਬਾਬਾ ਸਾਹਿਬ ਅੰਬੇਡਕਰ ਜੀ ਨੂੰ ਨਾ ਜੀਂਦਿਆਂ ਨੂੰ ਬਰਦਾਸ਼ਤ ਕੀਤਾ, ਨਾ ਬਾਬਾ ਸਾਹਿਬ ਜੀ ਜਦੋਂ ਪ੍ਰੀਨਿਰਵਾਣ ਹੋ ਗਏ, ਸਰੀਰਕ ਤੌਰ ਤੇ ਸਾਡੇ ਵਿੱਚੋਂ ਚਲੇ ਗਏ, ਪਰ ਵਿਚਾਰਾਂ ਵਿੱਚ ਆ ਤੁਸੀਂ ਦੇਖ ਸਕਦੇ ਆ, ਬਾਬਾ ਸਾਹਿਬ ਅੰਬੇਡਕਰ ਜੀ ਦੇ ਜਿਹੜੇ ਪੈਰੋਕਾਰ ਆ, ਉਹ ਦਿਨ ਰਾਤ ਸੜਕਾਂ ਤੇ ਬੈਠਣ ਲਈ ਤਿਆਰ ਆ, ਪਰ ਬਾਬਾ ਸਾਹਿਬ ਅੰਬੇਡਕਰ ਜੀ ਦਾ ਜਿਹੜਾ ਅਪਮਾਨ ਆ, ਉਹ ਕਿਸੇ ਵੀ ਹੱਦ ਤੇ ਸਹਿਣ ਨਹੀਂ ਕੀਤਾ ਜਾਊਗਾ। ਜੇਕਰ ਅੱਜ ਰਾਤ ਤੱਕ ਉਹ ਸ਼ਰਾਰਤੀ ਅਨਸਰ ਖਿਲਾਫ NSA act ਤਹਿਤ ਜਿਹੜਾ ਦੇਸ਼ ਧਰੋਹੀ ਦਾ ਪਰਚਾ ਦਰਜ ਨਾ ਕੀਤਾ ਗਿਆ, ਔਰ ਕੱਲ੍ਹ ਨੂੰ ਪੂਰਾ ਪੰਜਾਬ ਕੀ ਪੂਰਾ ਭਾਰਤ ਅਸੀਂ ਪੂਰੇ ਪੂਰਨ ਤੌਰ ਤੇ ਬੰਦ ਕਰਾਵਾਂਗੇ। ਜੈ ਭੀਮ, ਜੈ ਭਾਰਤ।
ਸੋਚ ਤੇ
ਸਰ, ਕੋਈ ਸਾਹਮਣੇ ਆਇਆ ਵਿਅਕਤੀ?
ਜਿਹੜੀ ਇਹ ਘਟਨਾ ਆ, ਇਹ ਅੰਮ੍ਰਿਤਸਰ ਦੀ ਆ। ਅਸੀਂ ਵੀਡੀਓ ਰਾਹੀਂ, ਸਾਨੂੰ ਸਾਡੇ ਸਾਥੀਆਂ ਨੇ ਜੋ ਵੀਡੀਓ ਸੈਂਡ ਕੀਤੀਆਂ ਆ, ਉਹਦੇ ਵਿੱਚ ਉਹ ਜਿਹੜਾ ਸਾਥੀ ਆ, ਜਿਹੜਾ ਉਹ ਸਾਥੀ ਜਿਹੜਾ ਉਹ ਗੁਨਾਹਗਾਰ ਆ, ਸਾਥੀ ਕਾਹਦਾ, ਜਿਹੜਾ ਗੁਨਾਹਗਾਰ ਆ, ਜਿਹੜਾ ਮਨੂ ਨੂੰ ਮੰਨਣ ਵਾਲਾ ਆ, ਉਹਨੂੰ ਗ੍ਰਿਫਤਾਰ ਕੀਤਾ, ਅਸੀਂ ਵੀਡੀਓ ਵਿੱਚ ਦੇਖਿਆ ਆ। ਜੇਕਰ ਇਹਨਾਂ ਨੇ ਕੱਲ੍ਹ ਤੱਕ ਉਸ ਉੱਪਰ NSA ਤਹਿਤ ਤੱਕ ਔਰ ਜਿਹੜਾ ਪਰਚਾ ਨਾ ਦਰਜ ਕੀਤਾ, ਕੱਲ੍ਹ ਨੂੰ ਪੰਜਾਬ ਕੀ ਪੂਰੇ ਇੰਡੀਆ ਦੀ ਬੰਦ ਦੀ ਕਾਲ ਸਾਡੇ ਪੂਰੇ ਬਹੁਜਨ ਸਮਾਜ ਵੱਲੋਂ, ਪੂਰੀਆਂ ਸਮੂਹ ਜਥੇਬੰਦੀਆਂ ਵੱਲੋਂ, ਅੰਬੇਡਕਰ ਸਮੂਹ ਸਭਾਵਾਂ, ਗੁਰੂ ਰਵਿਦਾਸ ਸਭਾਵਾਂ, ਵਾਲਮੀਕ ਮਹਾਰਾਜ ਸਭਾਵਾਂ, ਸਾਰਿਆਂ ਵੱਲੋਂ ਪੂਰਨ ਤੌਰ ਤੇ ਇੰਡੀਆ ਨੂੰ ਬੰਦ ਕੀਤਾ ਜਾਊਗਾ। ਜੈ ਭੀਮ, ਜੈ ਭਾਰਤ।
ਤੋੜਿਆ ਜਾਂਦਾ, ਉਹ ਜੋ ਸਾਬਰ ਸੂਰਤ ਦੇ ਵਿੱਚ ਸਿੱਖੀ ਰੂਪ ਹੈ ਜਿਸ ਬੰਦੇ ਦਾ, ਐਦਾਂ ਦੇ ਬੰਦੇ ਜਿਨ੍ਹਾਂ ਨੂੰ ਮਨੂਵਾਦੀ ਤਾਕਤਾਂ ਸ਼ਹਿ ਦੇ ਰਹੀਆਂ, ਜੋ ਬਾਬਾ ਸਾਹਿਬ ਦੀ ਜੋ ਦੇਣ ਆ, ਸਾਰੇ ਸਮਾਜ ਨੂੰ ਬਰਦਾਸ਼ਤ ਨਹੀਂ ਕਰ ਰਹੇ, ਹਾਜ਼ਮ ਨਹੀਂ ਹੋ ਰਹੀ। ਅੱਜ ਬੜਾ ਹੀ ਪਵਿੱਤਰ ਦਿਹਾੜਾ ਸੀਗਾ, ਜਿਸ ਦਿਨ 26 ਜਨਵਰੀ 1950 ਨੂੰ ਸੰਵਿਧਾਨ ਲਾਗੂ ਹੋਇਆ। ਅੱਜ ਪੂਰਾ ਦੇਸ਼, ਪੂਰੀ ਦੁਨੀਆ ਇਹ ਤਿਉਹਾਰ ਮਨਾ ਰਹੀਆਂ ਸੀ, ਪਰ ਇੱਕ ਸ਼ਰਾਰਤੀ ਅਨਸਰ ਵੱਲੋਂ ਜੋ ਇਹ ਸਾਡੇ ਦਿਲਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਗਈ, ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜ ਕੇ, ਇਹ ਦਲਿਤ ਸਮਾਜ, ਸਮੁੱਚਾ ਸਮਾਜ ਬਾਬਾ ਸਾਹਿਬ ਨੂੰ ਮੰਨਣ ਵਾਲਾ ਕਦੀ ਬਰਦਾਸ਼ਤ ਨਹੀਂ ਕਰੇਗਾ। ਔਰ ਉਹ ਵੀ ਇਸ ਪੰਜਾਬ ਦੀ ਧਰਤੀ ਤੇ ਜਿੱਥੇ ਬਾਬਾ ਸਾਹਿਬ ਦੇ ਯੋਧੇ ਸੂਰਮੇ ਹਾਜ਼ਰ ਹੋਣ। ਇਹ ਸ਼ਹਿ ਆਮ ਆਦਮੀ ਪਾਰਟੀ ਤੇ ਮੌਜੂਦਾ ਉੱਥੋਂ ਦਾ ਜੋ ਪ੍ਰਸ਼ਾਸਨ ਆ, ਉਹਨਾਂ ਦੀ ਨਾਕਾਮੀ ਆ। ਅਸੀਂ ਮੰਗ ਕਰਦੇ ਆ ਪ੍ਰਸ਼ਾਸਨ ਦੇ ਕੋਲੋਂ ਕਿ ਇਹਨਾਂ ਦੇ ਕੋਲੋਂ ਜਿਹੜੇ ਵੀ ਇਸ ਨੂੰ ਸ਼ਹਿ ਦੇਣ ਵਾਲੇ ਨੇ ਇਸ
ਇਕੱਲਾ ਅੰਮ੍ਰਿਤਸਰ ਵਿੱਚ ਸਟੈਚੂ ਤੋੜਿਆ ਗਿਆ। ਸਾਡੀ ਮੰਗ ਇਹ ਵੀ ਹੈ, ਹਰ ਪੰਜਾਬ ਦੀ ਜਿੱਥੇ ਜਿੱਥੇ ਵੀ ਬਾਬਾ ਸਾਹਿਬ ਦੇ ਪਿੰਡ, ਮੁਹੱਲੇ, ਗਲੀ ਦੇ ਵਿੱਚ ਵੀ ਬਾਬਾ ਸਾਹਿਬ ਦਾ ਜਿਹੜਾ ਸਟੈਚੂ ਲੱਗਾ, ਉਹਦੀ ਜਿਹੜੀ ਦੇਖ ਰੇਖ ਆ, ਜਿਹੜੀ ਸੁਰੱਖਿਆ, ਉਹ ਪੰਜਾਬ ਪੁਲਿਸ ਉਹ ਕਰੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਜਿਹੜਾ ਮਾਹੌਲ ਆ ਉਹ ਖਰਾਬ ਨਾ ਹੋਵੇ।
ਭੈਣ ਜੀ, ਮੋਹਰੇ
ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ
ਰਾਜ।
ਹਾਂਜੀ ਮੈਡਮ। ਸਾਰੇ ਸਾਥੀਆਂ ਦਾ ਧੰਨਵਾਦ। ਹੁਣ ਆਪਾਂ ਧਰਨਾ ਇੱਥੇ ਸਮਾਪਤ ਕਰਦੇ ਹਾਂ, ਕਿਉਂਕਿ ਪ੍ਰਸ਼ਾਸਨ ਨੇ ਸਾਡੀ ਜਿਹੜੀ ਮੰਗ ਸੀਗੀ ਉਹ ਮੰਨ ਲਈ ਹੈ। ਤੋ ਆਉਣ ਵਾਲੇ ਸਮੇਂ ਵਿੱਚ ਜਿਹੜਾ ਵੀ ਬਾਬਾ ਸਾਹਿਬ ਦੇ ਖਿਲਾਫ ਇਸ ਤਰ੍ਹਾਂ ਦੀ ਕੋਈ ਕਾਰਵਾਈ ਕਰਦਾ ਆ, ਮਨ ਦੇ ਵਿੱਚ ਉਹਨਾਂ ਦੇ ਜਿਹੜਾ ਮਨੂਵਾਦੀ ਬਵਾਲ ਹੈਗਾ ਜਾਂ ਉਹਦੇ ਮਨੂਵਾਦੀ ਸਿਸਟਮ ਦੇ ਵਿੱਚ ਉਹਦੀ ਸੋਚ ਆ, ਜੇ ਕੋਈ ਇੱਦਾਂ ਦਾ ਕਰਦਾ ਫਿਰ ਆਪਾਂ ਉਹਦੇ ਉੱਤੇ ਕਿੱਦਾਂ ਦਾ ਸਮਾਂ ਦੇ ਵਿੱਚ ਪ੍ਰੋਟੈਸਟ ਕਰਨਾ ਆ, ਉਹ ਆਪਾਂ ਅਗਲੀ ਵਾਰ ਦੇਖਾਂਗੇ। ਅੱਜ ਦੀ ਜਿਹੜੀ ਮੰਗ ਆ, ਉਹ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਲੈ ਲਈ ਆ, ਤੇ ਇਸ ਲਈ ਆਪਾਂ ਇਹ ਧਰਨੇ ਦੇ ਵਿੱਚ ਬੰਦ ਕਰਦੇ ਹਾਂ।
ਅੰਮ੍ਰਿਤਸਰ 'ਚ ਜਿਹੜੀ ਇਹ ਘਟਨਾ ਹੋਈ ਹੈ, ਬੜੀ ਨਿੰਦਣਯੋਗ ਹੈਗੀ ਹੈ। ਉਹਦੇ ਤੇ ਜੋ ਸਾਨੂੰ ਹੁਣ ਤੱਕ ਪਤਾ ਲੱਗਿਆ, ਬੰਦਾ ਵੀ ਫੜਿਆ ਗਿਆ, ਤੁਰੰਤ ਕਾਰਵਾਈ ਵੀ ਹੈ। ਜਿਹੜਾ ਤੁਸੀਂ ਮੈਮੋਰੈਂਡਮ ਦਿੱਤਾ ਹੈ, ਅਸੀਂ ਉਹ ਪ੍ਰਸ਼ਾਸਨ, ਅੰਮ੍ਰਿਤਸਰ ਪੁਲਿਸ ਨੂੰ ਵੀ ਸ਼ੇਅਰ ਕਰਾਂਗੇ ਔਰ ਜੋ ਸਖਤ ਤੋਂ ਸਖਤ ਧਾਰਾਵਾਂ ਜਿਹੜੀਆਂ ਉਹਨਾਂ ਦੇ ਬਣਦੀਆਂ ਨੇ, ਉਹ ਸਾਰੀਆਂ ਐਡ ਕੀਤੀਆਂ ਜਾਣਗੀਆਂ, ਉਹ ਅਸੀਂ ਤੁਹਾਡਾ ਸੁਨੇਹਾ ਉੱਥੇ ਪਹੁੰਚਾਵਾਂਗੇ।
ਧੰਨਵਾਦ।
ਮੇਰੀ ਤੁਹਾਨੂੰ ਆਪ ਸਭ ਨੂੰ ਅਪੀਲ ਹੈ ਕਿ ਸਾਰੇ ਮਾਹੌਲ ਦੇ ਵਿੱਚ ਬਹੁਤ ਹੀ ਸ਼ਾਂਤਮਈ ਢੰਗ ਨਾਲ ਜੋ ਵੀ ਤੁਹਾਡਾ ਕੁਝ ਵੀ ਗੱਲ ਹੈ, ਕੋਈ ਪ੍ਰੋਟੈਸਟ ਹੁੰਦਾ ਹੈ, ਬੜਾ ਪੀਸਫੁਲੀ ਕਰੋ। ਤੇ ਹੁਣ ਜਿਹੜਾ ਅਸੀਂ ਕਿਉਂਕਿ ਤੁਹਾਡਾ ਮੰਗ ਪੱਤਰ ਲੈ ਲਿਆ, ਮੇਰੀ ਰਿਕੁਐਸਟ ਹੈ ਕੋਈ ਵੀ ਤੁਹਾਡਾ ਥੱਲੇ ਸਾਥੀ ਵਰਕਰ ਹੈ, ਸਭ ਨੂੰ ਸ਼ਾਂਤਮਈ ਤਰੀਕੇ ਨਾਲ ਬੋਲੋ ਜੀ, ਇੱਥੋਂ ਆਪਣੇ ਆਪਣੇ ਡਿਸਪਰਸ ਹੋ।
ਠੀਕ ਹੈ।
Thank you.